ਦੋ ਨੰਬਰ ਤੇ ਜਾਏਂਗੇ, ਦੋ ਨੰਬਰ ਚੱਲ ਪਊ, ਤਿੰਨ ਤੇ ਕਰੇਂਗੀ, ਤਿੰਨ ਨੰਬਰ ਚੱਲ ਪਊ।
ਜਪਨੂਰ ਪੁੱਤ, ਦਿਖਾਈ ਕਿਹੜੇ ਕਿਹੜੇ ਸੈਂਡਲ ਪਾਏ ਜੱਪੂ? ਸੈਂਡਲਾਂ ਦੀ ਸੇਲ ਲਾਈ ਹੋਈ ਸੀ। ਨਵੇਂ ਸੈਂਡਲ ਪਾਏ ਨੇ। ਕਿੱਥੇ ਜਾਣਾ ਪਾ ਕੇ? ਓਏ ਹੋਏ, ਮੋਟੇ ਆਪੇ ਪਾ ਲਏ, ਦੇਖਿਓ ਜਰਾ। ਪੁੱਤ ਨੇ ਆਪੇ ਲੈ ਬਾਏ। ਕਿੱਥੇ ਚੱਲੇ ਹੋ? ਹੈਂ? ਸਾਰੇ ਸੈਂਡਲ ਸੁੰਡਲ ਕੱਢੇ ਹੋਏ ਤੁਸੀਂ, ਬੈਲੀ ਬੁੱਲੀ ਵੀ, ਚੱਪਲ ਵੀ। ਦੋ ਸੈਂਡਲ ਤੇ ਪਾਇਆ ਨਹੀਂ। ਹਾਂਜੀ, ਪਾਓ ਫਿਰ ਸੈਂਡਲ ਸੁੰਡਲ। ਸੈਂਡਲ ਪਾਓ, ਸੈਂਡਲ ਪਾ ਲਓ। ਸੈਂਡਲ ਪਾ ਕੇ ਕਿੱਥੇ ਜਾਣਾ ਹੈ? ਅਸੀਂ ਤੇ ਕਿਤੇ ਨਹੀਂ ਜਾਣਾ ਅੱਜ ਹਜੇ ਵੀ। ਗਰਮੀ ਪਤਾ ਕਿੰਨੀ ਹੈ ਬਾਹਰ? ਗਰਮੀ ਪਤਾ ਕਿੰਨੀ ਹੈ ਬਾਹਰ? ਗਰਮੀ, ਹਾਂ, ਬਾਹਰ ਨਹੀਂ ਜਾਇਆ ਜਾਂਦਾ। ਅਸੀਂ ਘੁੰਮਣ ਨਹੀਂ ਜਾ ਸਕਦੇ ਹਜੇ, ਗਰਮੀ ਬਹੁਤ ਹੈ, ਬਿਮਾਰ ਨਹੀਂ ਹੋਣਾ। ਪੈਂਦਾ ਨਹੀਂ ਸੈਂਡਲ? ਉੱਪਰ ਬਹਿ ਕੇ ਪਾਓ, ਨੀਚੇ ਬਹਿ ਕੇ ਪਾ ਲਓ, ਆਪੇ ਆਪੇ ਪਾ ਲਓ। ਨੀਚੇ ਬਹਿ ਕੇ ਨਾ ਆਰਾਮ ਨਾਲ ਪਾ ਲਓ। ਸੈਂਡਲ ਕਿੱਥੇ ਆ? ਹਾਂਜੀ, ਪਾ ਲਓ, ਆਰਾਮ ਨਾਲ ਪਾ ਲਓ। ਮੇਰਾ ਸੋਹਣਾ ਪੁੱਤ ਹੀ, ਸਿਆਣਾ ਪੁੱਤ ਹੈ ਤੇ ਸਿਆਣਾ ਪੁੱਤ ਹੈ। ਹਾਂਜੀ, ਉਹ ਐਵੇਂ ਐਵੇਂ ਹਾਂ, ਇਹਦੇ ਵਿੱਚ ਮੰਮਾ ਦੇ ਵੀ ਸੈਂਡਲ ਆ, ਮੰਮਾ ਦੇ ਸੈਂਡਲ ਨਾ ਪਾ ਲਿਓ, ਆਪਣੀ ਕੱਢੀ ਜਾਂਦੀ ਹੈ। ਜੱਪੂ, ਹਾਂਜੀ, ਬਸ ਬਹੁਤ ਹੈ, ਇੱਕ ਸੈਂਡਲ ਪਾਣੇ, ਇਹ ਵਾਲਾ ਸੈਂਡਲ ਨਹੀਂ ਪਾਣੇ। ਬਸ ਕਰੋ, ਰਹਿਣ ਦੋ, ਬਸ ਬੰਦ ਕਰ ਦੋ ਹੁਣ। ਇੱਕ ਸੈਂਡਲ ਦਾ ਜੋੜਾ ਕੱਢੋ ਬਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਵਾਂ। ਉਮੀਦ ਕਰਦੇ ਹਾਂ ਕਿ ਤੁਹਾਡੇ ਘਰ ਪਰਿਵਾਰ ਸਾਰੇ ਵਧੀਆ ਹੋਣ। ਗਰਮੀ ਬਹੁਤ ਹੈ ਤੇ ਬਚ ਕੇ ਹੀ ਰਹਿਣਾ, ਕਿਉਂਕਿ ਗਰਮੀ ਦੇ ਵਿੱਚ ਆਉਣਾ ਜਾਣਾ ਬਹੁਤ ਮੁਸ਼ਕਿਲ ਹੈਗਾ। ਅਸੀਂ ਤੇ ਘਰੇ ਆ, ਘਰੇ ਬਹਿ ਕੇ ਵੀਡੀਓ ਬਣਾਈ ਜਾਂਦੀ ਹੈ, ਬਾਹਰ ਤੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਬਿਮਾਰ ਨਹੀਂ ਹੋਣਾ, ਕਿਉਂਕਿ ਲੂ ਵਾਲੇ ਦਿਨ ਚੱਲ ਰਹੇ ਨੇ ਤੇ ਆਉਣਾ ਜਾਣਾ ਬਹੁਤ ਔਖਾ ਹੈਗਾ। ਤੇ ਇਹੀ ਹੈ ਕਿ ਆਪਣਾ ਬਚਾਅ ਆਪਦੇ ਹੱਥ ਹੀ ਹੈਗਾ, ਕਿਉਂਕਿ ਹੁਣ ਜਿਵੇਂ ਜਿਸ ਹਿਸਾਬ ਨਾਲ ਤੁਹਾਡੇ ਭਾਜੀ ਦਾ ਇਲਾਜ ਚੱਲ ਰਿਹਾ, ਉਹਦੇ ਕਰਕੇ ਇਹਨਾਂ ਨੇ ਹੁਣ ਵੀ ਆਪਣਾ ਮਹੀਨੇ ਦੀ ਦਵਾਈ ਫੇਰ ਲੈ ਕੇ ਆਉਣੀ ਹੈ। ਹੁਣ ਇਹ ਕਿ ਲਾਸਟ ਇੱਕ ਜਿਹੜਾ ਤੀਸਰੇ ਮਹੀਨੇ ਦੀ ਦਵਾਈ ਲਿਆਉਣੀ ਹੈ, ਉਹ ਜਾ ਕੇ ਲਿਆਉਣੀ ਹੈ। ਤੇ ਅਰਦਾਸ ਕਰਿਓ ਕਿ ਹਰਜੀਤ ਦੇ ਜਦੋਂ ਟੈਸਟ ਹੋਣ ਹੈ ਨਾ, ਤੇ ਰਿਪੋਰਟ ਵਧੀਆ ਹੀ ਆਵੇ ਤੇ ਮੈਂ ਇੰਨੀ ਮਿਹਰ ਕਰਨ ਪਰਮਾਤਮਾ ਧੰਨ ਗੁਰੂ ਰਾਮਦਾਸ ਜੀ ਕਿ ਅਸੀਂ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਈਏ, ਉੱਥੇ ਮੱਥਾ ਟੇਕ ਕੇ ਆਈਏ ਕਿ ਪਰਮਾਤਮਾ ਨੇ ਤੰਦਰੁਸਤੀ ਦੇਣ, ਹੈ ਨਾ, ਸਰੀਰ ਪੱਖੋਂ ਵੀ, ਦਿਮਾਗ ਪੱਖੋਂ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਣ। ਕਦੇ ਵੀ ਕਿਸੇ ਦੇ ਸਰੀਰ ਨੂੰ ਕੁਝ ਨਾ ਹੋਵੇ। ਜਨਮ ਤੋਂ ਲੈ ਕੇ ਬੁਢਾਪੇ ਤੱਕ ਸਰੀਰਾਂ ਨਾਲ ਹੀ ਹੈਗਾ ਜੋ ਵੀ ਹੈ, ਹੈ ਨਾ।
ਜੋ ਵੀ ਮਤਲਬ ਦੁੱਖ ਦਰਦ ਆਉਂਦਾ ਸਰੀਰ ਨਾਲ, ਉਹ ਮੈਂ ਕਹਿੰਦੀ ਹਾਂ ਨਾ ਹੀ ਹੋਵੇ, ਕਿਉਂਕਿ ਇਨਸਾਨ ਨਾ ਕਿਸੇ 'ਤੇ ਡਿਪੈਂਡ ਹੋ ਜਾਂਦਾ ਹੈ ਇਸ ਗੱਲ 'ਤੇ ਕਿ ਅਗਰ ਕਿਸੇ ਨੂੰ, ਇਨਸਾਨ ਨੂੰ ਕੁਝ ਵੀ ਹੁੰਦਾ ਹੈ ਨਾ, ਮਾੜੀ ਜਿਹੀ ਚੋਟ ਵੀ ਲੱਗਦੀ ਹੈ ਤੇ ਉਹ ਦੂਜੇ 'ਤੇ ਡਿਪੈਂਡ ਵਾਲੀ ਗੱਲ ਹੈ। ਮੈਂ ਪਰਮਾਤਮਾ ਇੰਨਾ ਨਾ ਹੀ ਕਰੇ ਕਿਸੇ ਨੂੰ ਤੇ ਸਾਰੇ ਹੱਸਦੇ ਵਸਦੇ ਰਹਿਣ ਆਪਣੇ ਘਰਾਂ ਦੇ ਵਿੱਚ। ਮੈਂ ਹੁਣੇ ਨਾ ਰਾਤ ਵਾਲੀ ਵੀਡੀਓ ਦੇ ਕਮੈਂਟ ਪੜ੍ਹ ਰਹੀ ਸੀ ਤੇ ਕਮੈਂਟ ਪੜ੍ਹਨਾ ਵਧੀਆ ਲੱਗਦਾ ਤੇ ਪੜ੍ਹਨੇ ਵੀ ਚਾਹੀਦੇ ਆ, ਕਿਉਂਕਿ ਕਿੰਨੇ ਭੈਣ ਭਰਾ ਸਾਡੇ ਬਾਰੇ ਕੀ ਕਹਿੰਦੇ ਨੇ, ਹਨਾ, ਵਧੀਆ ਲੱਗਦਾ ਏ ਤੇ ਗੱਲਬਾਤ ਇੱਕ ਤਰਫੋਂ ਗੱਲਬਾਤ ਜੀ ਹੋ ਜਾਂਦੀ ਹੈ। ਤੇ ਮੈਂ ਹੁਣੇ ਪੜ੍ਹ ਰਹੀ ਸੀ ਤੇ ਇੱਕ ਭੈਣ ਦਾ ਕਮੈਂਟ ਆਇਆ, ਕਿਉਂਕਿ ਸਾਡੇ ਹੁਣ ਨਾ ਅਗਲੇ ਮਹੀਨੇ ਜਿਵੇਂ ਸਾਉਣ ਦਾ ਮਹੀਨਾ ਚੜ੍ਹਨਾ ਤੇ ਜਪਨੂਰ ਕਹਿ ਰਹੀ ਹਾਂ, ਸਾਉਣ ਦੇ ਮਹੀਨਾ ਜਿਵੇਂ ਚੜ੍ਹਨਾ ਹੈ ਤੇ ਆਪਣੇ ਇੱਥੇ ਕਕੜੇ ਦਾ ਮੇਲਾ ਆ ਰਿਹਾ। ਤੇ ਇੱਕ ਭੈਣ ਪੁੱਛ ਰਹੀ, ਰਮਨ ਤੂੰ ਸੂਟ ਬਣਾ ਲਿਆ? ਸੂਟ ਤਾਂ ਮੈਂ ਹੌਲੀ ਹੌਲੀ ਸੀ ਜਾਂਦੀ ਪਈ ਆ, ਕਿਉਂਕਿ ਹੌਲੀ ਹੌਲੀ ਇਸ ਕਰਕੇ ਕਿ ਜਪਨੂਰ ਥੋੜਾ, ਤਾਂ ਕਰਕੇ ਜਪਨੂਰ ਕਰਕੇ ਤੇ ਮੈਂ ਬਣਾ ਨਹੀਂ ਪਾਉਂਦੀ। ਹੁਣ ਵੀ ਦੇਖ ਲਓ, ਜਪਨੂਰ ਕੋਲ ਆ ਗਈ ਹੈ, ਹਨਾ? ਉਧਰ ਚਲੋ। ਸੂਟ ਮੈਂ ਉਹੀਓ ਮੈਰੂਨ ਵਾਲਾ ਹੀ ਬਣਾਵਾਂਗੀ, ਕਿਉਂਕਿ ਬਾਕੀ ਹੋਰ ਤੇ ਨਹੀਂ, ਸੂਟ ਬਥੇਰੇ ਆ, ਕੋਈ ਵੀ ਪਾ ਲਏ, ਹਨਾ? ਤੇ ਮਨ ਵਧੀਆ ਹੋਣਾ ਚਾਹੀਦਾ, ਮਨ ਸਾਫ ਸੁਥਰਾ ਹੋਣਾ ਚਾਹੀਦਾ। ਪ੍ਰਮਾਤਮਾ ਅੱਗੇ ਅਰਦਾਸ ਕਰਨ ਵਾਸਤੇ ਨੀਅਤ ਸਾਫ ਹੋਣੀ ਚਾਹੀਦੀ ਹੈ, ਨਹੀਂ ਤੇ ਸੁਣਨ ਨੂੰ ਤੇ ਪ੍ਰਮਾਤਮਾ ਗਰੀਬ ਦੀ ਵੀ ਸੁਣਦਾ, ਜਿਹਨੇ ਦੇਖਿਓ ਕਿੱਥੇ ਬੈਠ ਕੇ ਆਣਾ ਰਾਜੂ ਫੋਨ ਲਾ ਦੇ।
ਬਾਹਰ ਤਾਂ ਨਹੀਂ ਰੱਖਿਆ ਰਾਜੂ ਵਗੈਰਾ।
ਮੈਂ ਤੇ ਕੁੰਡੀ ਲਾ ਆਈ ਹਾਂ, ਕਿਉਂਕਿ ਧਿਆਨ ਬਾਹਰ ਰਹਿੰਦਾ ਫਿਰ, ਕਿਉਂਕਿ ਦੁਪਹਿਰ ਦਾ ਵੇਲਾ ਹੈਗਾ ਏ ਤੇ ਫਿਰ ਨਾ ਨਾ ਕੁੰਡੀ ਲੱਗੀ ਹੋਵੇ ਬਾਹਰ, ਧਿਆਨ ਰਹਿੰਦਾ ਕਿ ਕੋਈ ਆਇਆ ਤੇ ਨਹੀਂ, ਕੋਈ ਆਇਆ ਤੇ ਨਹੀਂ। ਇਸ ਚੱਕਰ ਦੇ ਵਿੱਚ ਮੈਨੂੰ ਇਹ ਹੁੰਦਾ ਅਲਰਟ ਹੋ ਕੇ ਹੀ ਰਹੇ, ਅਲਰਟ ਹੋ ਕੇ ਬੰਦਾ ਆਪਣੇ ਘਰ 'ਚ ਬੈਠੇ, ਸੇਫ ਹੋ ਕੇ ਬੈਠੇ। ਤੇ ਜਪਨੂਰ ਮੈਨੂੰ ਤੰਗ ਕਰ ਰਹੀ ਹੈ ਫੇਰ। ਤੁਹਾਡੇ ਭਾਜੀ ਨੂੰ ਤੇ ਰੋਟੀ ਨਹੀਂ ਖਾਣੀ? ਦਵਾਈ ਦਾ ਟਾਈਮ ਹੋ ਰਿਹਾ ਤੇ ਜੀ ਨਹੀਂ ਕਰਦਾ ਕਿ ਫਰੂਟ ਖਾ ਕੇ ਖਾ ਲਓ ਜ਼ਰੂਰ ਤੇ ਰੋਟੀ ਖਾ ਕੇ ਖਾਣੀ ਹੈ ਦਵਾਈ।
ਕੀ ਟਾਈਮ ਹੋ ਗਿਆ? ਇੱਕ ਖਾਊਂਗਾ ਰੋਟੀ ਤਾਂ।
ਅਚਾਰ ਨਾਲ ਨਹੀਂ ਖਾਣੀ ਅੱਜ। ਹਾਂ,
ਮੈਨੂੰ ਮਟਰ ਚੱਪਾ ਕੇ ਲੈ ਦੀ।
ਕਿਵੇਂ?
ਇੱਥੇ ਨਹੀਂ ਦੇਣਾ।
ਤਰੀ ਤਰੀ ਜੀ ਪਾ ਦਾਂ ਮਾੜੀ ਜੀ ਤਰੀ?
ਇੱਕ ਰੋਟੀ ਕਿਉਂ ਖਾਣੀ?
ਇੱਕ ਹੀ ਖਾਣੀ, ਪਰ ਮਾੜੀ ਜੀ ਪਾ ਕੇ ਲਿਆ ਦਿੰਦੀ ਆ। ਉਹਦੇ ਨਾਲ ਮੈਂਗੋ। ਜੱਪੂ ਨਵਾਂ ਸੂਟ ਪਾਏਗਾ? ਜੱਪੂ ਮੇਲੇ ਤੇ ਪਾਏਗਾ? ਜੱਪੂ ਨੇ ਕਿਹੜਾ ਕਿਹੜਾ ਸੂਟ ਪਾਣਾ?
ਟਾਈਮ ਕੀ ਹੋਇਆ? 12 ਕੁ ਵਜੇ ਖਾਊਂਗਾ ਮੈਂ।
ਜਪਨੂਰ ਦੇ ਨਾ ਸੂਟ ਪਹਿਲੇ ਹੀ ਲਿਆ ਕੇ ਰੱਖੇ ਹੋਏ ਸੀ, ਹਨਾ, ਤੇ ਐਡਵਾਂਸ ਤੇ ਪਹਿਲੇ ਹੀ ਪਏ ਨੇ। ਮੈਂ ਜਪਨੂਰ ਨੂੰ ਉਹਨਾਂ ਲੈ ਚੱਪਲ ਦਿਖਾ ਰਹੀ ਹੈ। ਚੱਪਲ ਵੀ ਦਿਖਾਈ ਦੀ ਹੁੰਦੀ ਹੈ ਕਦੀ? ਕਿਹੜੀ ਚੱਪਲ ਦਿਖਾਈ ਹੈ? ਤੇ ਪਹਿਲੇ ਲਿਆਂਦੀ ਸੀ, ਹੁਣ ਤੇ ਲਿਆਂਦੀ ਨਹੀਂ ਕੋਈ। ਜਪਨੂਰ ਦੀ ਨਾ ਇੱਕ ਛੋਟੇ ਹੁੰਦੇ ਚੱਪਲ ਲਿਆਂਦੀ ਸੀ, ਸਾਲ ਹੋਣ ਤੋਂ ਪਹਿਲੇ ਹੀ ਲੈ ਆਂਦੀ ਸੀ, ਜਦੋਂ ਸਾਲ ਦੀ ਨਹੀਂ ਹੋਈ ਸੀ। ਤੇ ਉਹ ਚੱਪਲ ਮੈਨੂੰ ਐਵੇਂ ਲੱਗਿਆ ਸੀ, ਮੈਂ ਕਿਹਾ ਇਹਨੂੰ ਨਾ ਆਣੀ ਨਹੀਂ ਹੈ ਤੇ ਖਰਾਬ ਕਰੂਗੀ। ਉਹ ਚੱਕਰ ਦੇ ਵਿੱਚ ਨਾ, ਜਪਨੂਰ ਨੇ ਆਪਣੀ ਉਹਦੀ ਚੱਪਲ ਉਹੀ ਉਹ ਪਾ ਪਾ ਕੇ, ਮੈਨੂੰ ਐ ਸੀ ਕਿ ਉਹ ਚੱਪਲ ਨਹੀਂ ਪਾਊਗੀ, ਉਹ ਪਾ ਪਾ ਕੇ ਇਹਨੇ ਘਸਾ ਤੀ।
ਹਾਂ।
ਨਵੀਂ ਐਡਵਾਂਸ ਵੀ ਲਿਆ ਕੇ ਰੱਖੀ ਹੋਈ ਹੈ, ਪਰ ਅਸੀਂ ਪਾਉਂਦੇ ਨਹੀਂ, ਹਨਾ ਜੱਪੂ?
ਉਹ ਖਲਾਰਾ ਪਾਇਆ ਹੋਇਆ ਪੂਰਾ। ਬਸ ਇਹੀ ਅਰਦਾਸ ਕਰੀਏ ਜਿੱਦਣ ਮੇਲਾ ਆਵੇ, ਹਨਾ। ਮੇਲੇ ਦੀ ਤਿਆਰੀਆਂ ਤੇ ਚਲੋ ਮੈਨੂੰ ਲੱਗਦਾ ਸ਼ੁਰੂ ਵੀ ਹੋਣ ਲੱਗ ਗਈਆਂ, ਕਿਉਂਕਿ 15-20 ਦਿਨ ਰਹਿ ਗਏ ਆ, ਮਹੀਨਾ ਗਿਆ ਤੇ ਕਹਿਣ ਨੂੰ ਗਿਣਤੀ ਦੇ 14 ਕੁ ਦਿਨ ਹੀ ਰਹਿ ਜਾਣੇ ਨੇ, 15 ਦਿਨ। ਤੇ ਇਹੀ ਹੈ ਕਿ ਮੌਸਮ ਉਸ ਦਿਨ ਵਧੀਆ ਹੋਵੇ, ਕਿਉਂਕਿ ਪਿਛਲੀ ਵਾਰੀ ਜਦੋਂ ਅਸੀਂ ਗਏ ਸੀ ਗਰਮੀ ਬਾਹਲੀ ਸੀ, ਜਪਨੂਰ ਵੀ ਇੱਕ ਛੋਟੀ ਸੀ। ਤੇ ਹੁਣ ਇਹ ਹੈ ਕਿ ਆਪਣਾ ਬਾਈਕ ਤੇ ਬਹਿਣ ਵਾਲੀ ਹੋ ਗਈ ਹੈ ਤੇ ਆਪਣਾ ਚਲੋ ਬਾਈਕ ਤੇ ਬਹਿ ਕੇ ਆਰਾਮ ਨਾਲ ਬਾਈਕ ਚੱਲ ਜਾਂਦੀ ਹੈ, ਅੱਗੇ ਵੀ ਬਹਿ ਜਾਂਦੀ ਹੈ। ਤੇ ਉੱਥੇ ਮੇਲੇ ਤੇ ਕਿਹੜਾ ਬਾਈਕ ਚੱਲਣੀ ਹੈ, ਥੋੜ੍ਹੀ ਹੌਲੀ ਹੌਲੀ ਕਰਕੇ ਹੀ ਬੰਦਾ ਆਪਣਾ ਸਲੋ ਸਲੋ ਕਰਕੇ ਅੱਗੇ ਦੁਕਾਨਾਂ ਤੱਕ ਲੈ ਕੇ ਜਾ ਸਕਦਾ, ਕਿਉਂਕਿ ਤੁਹਾਡੇ ਭਾਜੀ ਨੇ ਹੀ ਲੈ ਕੇ ਜਾਣਾ, ਪੈਦਲ ਤੁਰਨਾ ਤਾਂ ਬੜੀ ਦੂਰ ਦੀ ਗੱਲ ਹੈਗੀ ਹੈ। ਬਾਕੀ ਇਹੀ ਹੈ ਕਿ ਮੌਸਮ ਵਧੀਆ ਹੋ ਜਾਏ, ਕਿਉਂਕਿ ਸਾਉਣ ਦਾ ਪਹਿਲਾ ਦਿਨ ਹੈਗਾ ਤੇ ਸਾਉਣ ਦੇ ਪਹਿਲੇ ਦਿਨ ਹੀ ਆਪਣਾ ਮੈਂ ਕਹਿੰਦੀ ਹਾਂ ਵਾਹਿਗੁਰੂ ਮਿਹਰ ਕਰਦੇ ਬਰਸਾਤ ਦੀ, ਤੇ ਉਦੋਂ ਤੱਕ ਸਭ ਕੁਝ ਵਧੀਆ ਵੀ ਰਵੇ, ਹੈ ਨਾ, ਕੋਈ ਕਿਸੇ ਦੇ ਕੁਛ ਨਾ ਹੋਵੇ ਫਸਲਾਂ ਨੂੰ ਜਾਂ ਕੁਝ ਨਹੀਂ। ਵੈਸੇ ਤਾਂ ਝੋਨੇ ਲੱਗੀ ਜਾਂਦੇ ਨੇ ਉਹਦੇ ਕਰਕੇ। ਜਪਨੂਰ ਨੂੰ ਜੇ ਕੋਈ ਲੈ ਕੇ ਇੱਥੇ ਦੇ, ਜਪਨੂਰ ਨੂੰ ਹੀ ਸਾਰੇ ਯਾਦ ਕਰਦੇ ਰਹਿੰਦੇ ਨੇ, ਜੱਪੂ ਆ ਜਾ, ਜੱਪੂ ਆ ਜਾ। ਜੱਪੂ, ਤੁਸੀਂ ਜਾਣਾ? ਜਾਣਾ ਦੀਦੀ ਭੂਆ ਕੋਲ ਮਿਲਣ, ਸਾਰਿਆਂ ਕੋਲ, ਦਾਦੀ ਕੋਲ, ਨਾਨੀ ਕੋਲ। ਬਾਬਲ ਜੀ, ਪੱਪਲ ਜੀ, ਪੱਪਲ ਜੀ ਪਾਣੀ ਹੈ ਤੇ ਪਾ ਲਓ ਪੱਪਲ ਜੀ। ਅੱਜ ਤੋਂ ਇਹੀਓ ਪਾਇਓ ਨਵੀਂ ਚੱਪਲ। ਇਲਾਸਟਿਕ ਮੈਂ ਕਰਕੇ ਦੇਣੀ ਪਿੱਛੇ ਆ, ਮੈਂ ਕਰਕੇ ਦਵਾਂ। ਉਹ ਨਹੀਂ, ਇਲਾਸਟਿਕ ਨਹੀਂ ਪਾਣਾ। ਆ ਮੈਂ ਕਰਕੇ ਦਵਾਂ ਸੈੱਟ ਕਰਕੇ। ਇੱਧਰ ਆ ਜਾਓ, ਮੈਂ ਦੇਣੀ ਪੁੱਤ। ਹਾਂਜੀ, ਜਪਨੂਰ ਗਈ ਆਪਣੇ ਪਾਪਾ ਨਾਲ, ਤੇ ਕਿਉਂਕਿ ਇਹ ਬਾਰਿਸ਼ ਤੇ ਚਲੋ ਕਿਹੜਾ ਇੱਥੇ ਆਣੀ ਹੈ, ਬਾਕੀ ਮੌਸਮ ਬਣਿਆ ਹੋਇਆ ਪਰ ਵਹਿਣਾ ਨਹੀਂ ਹੈ। ਆਪਣੇ ਪਿੰਡ 'ਚ ਹੋਰ ਆਸੇ ਪਾਸੇ ਬਾਰਿਸ਼ ਪਈ ਜਾ ਰਹੀ ਹੈ। ਇਹ ਮੇਰੀ ਸਿਸਟਰ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿ ਰਹੀ ਸੀ, ਕਹਿੰਦੀ ਇੱਧਰ ਬਾਰਿਸ਼ ਬਹੁਤ ਹੁੰਦੀ ਪਈ ਹੈ, ਹਨਾ। ਤੇ ਮੈਂ ਕਹਿੰਦੀ ਹਾਂ ਬਸ ਆਪਣੇ ਪਿੰਡ 'ਚ ਹੀ ਨਹੀਂ ਪੈਣੀ, ਮਾਨੋਕੇ ਪਿੰਡ ਦੇ ਵਿੱਚ। ਬਾਕੀ ਜਪਨੂਰ ਉਹਨਾਂ ਵਾਲੀ ਆਉਣ ਵਾਲੀ ਹੈ। ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਵਧੀਆ ਹਾਂ। ਤੇ ਜਿਹੜੇ ਨਵੇਂ ਜੁੜੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅੱਗੇ ਸ਼ੇਅਰ ਕਰਨਾ ਵੀ ਨਾ ਭੁੱਲਿਆ ਕਰਿਓ। ਤੇ ਜਿਹੜੇ ਪੁਰਾਣੇ ਜੁੜੇ ਉਹ ਤੇ ਹੈ ਹੀ, ਉਹ ਤੇ ਸ਼ੇਅਰ ਕਰਦੇ ਹੀ ਰਹਿੰਦੇ ਨੇ। ਤੇ ਅੱਜ ਕੱਲ੍ਹ ਅਸੀਂ ਵੀਡੀਓ ਨਹੀਂ ਪਾ ਸਕੇ। ਕੱਲ੍ਹ ਇੱਕ ਤੇ ਤੁਹਾਡੇ ਭਾਜੀ ਨਾ ਰੋਜ਼ ਨਾ ਦੁੱਧ ਪੀਣ ਜਾਂਦੇ ਨੇ ਬੱਕਰੀ ਦਾ, ਤੇ ਉਹ ਦੂਰ ਜਾਂਦੇ ਨੇ ਕਾਫੀ, ਤੇ ਉਹ ਪਿੰਡ ਦੇ ਵਿੱਚ ਹੀ ਹੈਗੇ ਨੇ, ਤੇ ਤਾਂ ਕਰਕੇ ਉਸ ਕਰਕੇ ਲੇਟ ਹੋ ਜਾਂਦਾ। ਫਿਰ ਰਾਤ ਸ਼ਾਮ ਕੰਮ ਵਗੈਰਾ ਰਾਤ ਹੁੰਦਾ ਏ ਘਰ ਦਾ, ਹੈ ਨਾ, ਕਿੰਨਾ ਹੀ ਕੰਮ ਹੋ ਜਾਂਦਾ। ਤੇ ਵੀਡੀਓ ਤੇ ਬਣ ਚੁੱਕੀ ਸੀ ਤੇ ਅਪਲੋਡ ਨਹੀਂ ਕਰ ਸਕੇ ਬਸ। ਤੇ ਇੱਕ ਇਹ ਵੀ ਹੈ ਕਿ ਰਾਤ ਸਾਨੂੰ ਨਾ ਇੰਟਰਵਿਊ ਵਾਸਤੇ ਫੋਨ ਆਇਆ, ਅੱਜ ਸਾਡਾ ਇੰਟਰਵਿਊ ਹੈ ਤੇ ਇੰਟਰਵਿਊ ਵਾਲੇ ਆ ਰਹੇ ਨੇ, ਵੀਰ ਜੀ ਹੋਣੀ ਦੂਰੋਂ ਚੰਡੀਗੜ੍ਹ ਤੋਂ ਆ ਰਹੇ ਨੇ, ਉਹਨਾਂ ਨੇ ਘਰੇ ਹੀ ਆ ਕੇ ਇੰਟਰਵਿਊ ਲੈਣਾ ਹੈ ਅੱਜ। ਤੇ ਸਾਨੂੰ ਰਾਤ ਕਾਫੀ ਲੇਟ ਉਹਨਾਂ ਨੇ ਫੋਨ ਕੀਤਾ ਸੀ, 9, 9:30 ਵਜੇ ਨਾਲ। ਤੁਹਾਨੂੰ ਪਤਾ ਪਿੰਡਾਂ ਥਾਵਾਂ ਦੇ ਵਿੱਚ ਕਾਫੀ ਲੇਟ ਹੁੰਦੇ ਆ। ਤੇ ਤੁਹਾਡੇ ਭਾਜੀ ਵੀ ਗਏ ਜਪਨੂਰ ਨੂੰ ਲੈਣ, ਕਿਉਂਕਿ ਉਹ ਆਉਣ ਹੀ ਵਾਲੇ ਨੇ। ਤੇ ਉਹਨਾਂ ਨੇ ਕਿਹਾ ਸੀ ਅੱਜ 11, 11:30 ਵਜੇ ਤੱਕ ਪਹੁੰਚਦੇ ਨੇ। 11:30 ਤੇ ਹੋ ਗਏ ਨੇ, ਪਰ ਹਜੇ ਤੱਕ ਆਏ ਨਹੀਂ ਹੈ। ਬਾਕੀ ਜੀ ਟਾਈਮ ਨਾਲ ਉੱਠ ਕੇ ਸਾਰਾ ਕੰਮ ਕੁੰਮ ਮੁਕਾ ਲਿਆ ਸੀ ਤਾਂ ਕਿ ਕੋਈ ਦਿੱਕਤ ਨਾ ਆਵੇ ਉਹਨਾਂ ਨੂੰ ਵੀ, ਹਨਾ, ਪਹੁੰਚਣ 'ਚ, ਅੱਗੋਂ ਜਾ ਕੇ ਲੈ ਕੇ ਆਉਣਾ ਪਵੇ। ਤੇ ਹੁਣ ਜਿੱਥੋਂ ਤੱਕ ਰਸਤਾ ਉਹਨਾਂ ਨੂੰ ਨਹੀਂ ਪਤਾ ਲੱਗੇਗਾ, ਉਹ ਜਾ ਕੇ ਲੈ ਆਉਣਗੇ। ਵੈਸੇ ਤੇ ਆਪਣੇ ਬਾਬਾ ਸੁੰਦਰ ਸਿੰਘ ਜੀ ਦੇ ਗੁਰਦੁਆਰੇ ਦੀ ਲੋਕੇਸ਼ਨ ਦਿੱਤੀ ਹੋਈ ਹੈ ਤੇ ਉਹਨਾਂ ਨੇ ਪਹੁੰਚ ਹੀ ਜਾਣਾ, ਹਜੇ ਤੱਕ ਮੈਨੂੰ ਕਾਲ ਨਹੀਂ ਆਈ ਹੈ। ਤੇ ਤੁਹਾਡੇ ਭਾਜੀ ਵੀ ਕਿੱਧਰ ਚਲੇ ਗਏ ਹੁਣ? ਇੱਕ ਤੇ ਗਰਮੀ ਐਡੀ ਹੈ ਨਾ, ਧੁੱਪ ਨਹੀਂ ਹੈ ਬਸ, ਪਰ ਗਰਮੀ ਬਹੁਤ ਹੈ ਕਿ ਖੜਾ ਨਹੀਂ ਹੋਇਆ ਜਾਂਦਾ ਕਿ ਮਿੰਟ ਅਸੀਂ ਕਮਰੇ ਤੋਂ ਬਾਹਰ ਆ ਜਾਈਏ ਜਾਂ ਗਰਮੀ ਬਹੁਤ ਹੋ ਰਹੀ ਹੈ। ਅੰਦਰ ਹੀ ਠੀਕ ਹੈ, ਅੰਦਰ ਹੀ ਅੰਦਰ ਲੈ ਲੈ। ਬੱਬਲ ਵੀ ਧੋਤਾ ਤੇਰਾ ਪੁੱਤ। ਦੁੱਧੂ ਦੇਵਾਂ ਨਾ? ਚੱਲ ਦੁੱਧੂ ਲੈ ਕੇ ਆਵਾਂ। ਪਾਪਾ ਤੇ ਤੇਰੇ ਉਹ ਲੱਗੇ ਹੋਏ ਨੇ ਪੁੱਤ ਕੱਪੜੇ ਧੋਣ। ਇੰਟਰਵਿਊ ਵਾਲਿਆਂ ਦਾ ਨਾ ਫੋਨ ਆਇਆ ਤੇ ਉਹ ਕਹਿੰਦੇ ਅਸੀਂ ਨਾ ਲੇਟ ਹੋ ਜਾਵਾਂਗੇ ਕਿਉਂਕਿ ਦੂਰੋਂ ਆਣਾ ਹਨਾ, ਚੰਡੀਗੜ੍ਹ ਸੌਖਾ ਨਹੀਂ ਆਣਾ। ਚੱਲ ਅੰਦਰ ਜਾ ਕੇ ਦੁੱਧੂ ਪੀ ਲਓ। ਤੇ ਸਾਡੇ ਲਾਈਟ ਇੱਕ ਬਹੁਤ ਪਰੇਸ਼ਾਨ ਕਰ ਰਹੀ ਹੈ, ਉਹਦੇ ਚੱਕਰ 'ਚ ਸਾਡੇ ਸਵੇਰ ਦੇ ਕੱਪੜੇ ਧੋਣੇ ਵੀ। ਤੇ ਤੁਹਾਡੇ ਭਾਜੀ ਇੱਧਰ ਹੁਣ ਗੇੜਾ ਦੇਈ ਜਾ ਰਹੇ ਮਸ਼ੀਨ 'ਚ ਕੱਪੜਿਆਂ ਨੂੰ।
ਇੱਕ ਪਾਸੇ ਸੁੱਕੀ ਜਾਂਦੇ ਆ, ਇੱਕ ਪਾਸੇ ਧੋਈ ਜਾਂਦੇ ਆ। ਆਹ ਕੱਪੜੇ ਸਾਡੇ ਉੱਪਰ ਲੈਣ ਵਾਲੇ ਵੀ ਧੋਣ ਵਾਲੇ ਸੀ, ਉਹ ਵੀ ਧੋਤੇ ਆ।
ਹਾਂ, ਐਵੇਂ
ਜਪਨੂਰ ਦਾ ਕੰਬਲ ਧੋਤਾ, ਬੱਬਲ ਜੀ।
ਜਦੋਂ ਨਾ ਅਗਰ ਕਿਸੇ ਨੇ ਆਣਾ ਹੋਏ ਨਾ ਤਾਂ ਫਿਰ ਤੇ ਫਟਾਫਟ ਸਫਾਈਆਂ ਦੇ ਲੋ ਐਵੇਂ, ਨਹੀਂ ਤੇ ਸਫਾਈ ਤੇ ਚਲੋ ਰੋਜ਼ ਹੀ ਹੁੰਦੀ ਹੈ ਨਾ ਵਧੀਆ।
ਤੇ ਮੇਰਾ ਪੁੱਤ
ਤੇ ਇਹ ਹੁੰਦਾ ਉਦੋਂ ਆਪਾਂ ਤਸੱਲੀ ਨਾਲ ਆਰਾਮ ਨਾਲ ਕਰਦੇ ਆ, ਸਫਾਈ ਕਰ ਲੈਂਦੇ ਆ ਕਿ ਆਪਣੀ ਮਰਜ਼ੀ ਨਾਲ ਕਰਨੇ ਆ, ਸਵੇਰੇ ਕਰ ਲਈਏ, ਸ਼ਾਮੀ ਕਰ ਲਈਏ, ਗਰਮੀ ਐਡੀ ਹੈ ਤਾਂ ਕਰਕੇ।
ਇਹ ਧੋਤੇ ਨਾਲ ਸੁਕਾਇਆ ਵਾ।
ਕੀ ਲੈਣਾ ਪੁੱਤ? ਇਹ ਵੀ ਲੈਣਾ ਕੰਬਲ? ਤੇ ਇਹ ਤੇ ਗਿੱਲਾ ਗਿੱਲਾ। ਚੱਲ ਆ ਜਾ ਲੈ ਕੇ ਫਿਰ। ਧੋਤਾ ਹੈ ਪਾਪਾ ਨੇ, ਖਰਾਬ ਨਹੀਂ ਕਰਨਾ।
ਧੋਤਾ ਪੁੱਤ, ਧੋਤਾ।
ਧੋਤਾ, ਗਿੱਲਾ ਏ, ਮੰਨਦੀ ਨਹੀਂ ਨਾ ਇੱਕ ਤੇ। ਆ ਬਾਹਰ ਪਾਈਏ, ਧੁੱਪ ਚ ਪਾਈਏ, ਧੁੱਪ ਚ, ਧੁੱਪ ਚ ਸੁੱਕਣੇ ਪਾਈਏ।
ਸੁੱਕਣਾ ਪਾ ਲਓ।
ਚਲੋ ਆ ਜਾਓ ਅੰਦਰ ਚਲੀਏ, ਅੰਦਰ ਬਹਿ ਕੇ ਪੀ ਲੈ ਦੁੱਧੂ, ਆ ਜਾ। ਇਹ ਮੇਰਾ ਸੋਹਣਾ ਪੁੱਤ ਹੀ, ਸਿਆਣਾ ਪੁੱਤ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ ਪੁੱਤ, ਆ ਜਾਓ। ਉੱਥੇ ਲੰਮੇ ਪੈ ਕੇ ਪੀ ਲਓ। ਗੰਮ ਕਰ ਦੂੰ।
ਲਓ ਜੀ, ਆਪਾਂ ਕੱਪੜੇ ਕੁੱਪੜੇ ਸੁਕਾ ਕੇ ਤੇ ਧੋ ਕੇ ਆ ਗਏ ਆ ਤੇ ਹੁਣ ਬੈਠੇ ਆ, ਦਮ ਦੁਮ ਲੈਨੇ ਆ। ਪਹਿਲਾਂ ਮੈਂ ਪਰਚੀ ਵੀ ਕਟਾ ਕੇ ਲਿਆ, ਕਟਾ ਕੇ ਆਂਦੀ, ਕਟਾ ਆਂਦੀ ਪਰਚੀ। ਰਮਨ ਸੱਚ ਯਾਦ ਰੱਖੀ, ਮੇਰੀ ਵੀਲ ਚੇਅਰ ਦੇ ਪਿੱਛੇ ਰੱਖੀ ਵੀ ਆ। ਚੰਗਾ, ਜਦੋਂ ਕਣਕ ਲਿਆਉਣੀ ਹੋਈ ਫਿਰ ਪਾਲੇ ਵਾਲੇ ਤੋਂ ਲਿਆਵਾਂਗੇ।
ਦੂਜੀ ਤੇ ਗਾੜੀ ਮਿਲ ਜਾਣੀ ਹੈ।
ਨਹੀਂ, ਮੈਂ ਫਿਰ ਬੋਰੀ ਤਾਂ ਲੈ ਗਿਆ ਸੀ ਨਾ, ਮੈਂ ਕਿਹਾ ਕਈ ਵਾਰ ਉਹ ਕੁੜੀ ਸੀ ਇਕੱਲੀ ਵਿਚਾਰੀ, ਉਹ ਕੁੜੀ ਹੁਣ ਇਕੱਲੀ ਵਿਚਾਰੀ ਪਰਚੀਆਂ ਕੱਟੂਗੀ ਕਿ ਕਣਕ ਦਊਗੀ? ਉਹ ਮੇਰੇ ਹਿਸਾਬ ਨਾਲ ਪਰਚੀਆਂ ਹੀ ਕੱਟਦੇ ਆ ਪਹਿਲਾਂ ਤੇ ਕਣਕ ਤਾਂ ਬਾਅਦ ਚ ਹੀ ਦਿੰਦੇ ਆ। ਕੋਈ ਨਹੀਂ, ਆਪਣੇ ਘਰ ਦੀ ਗੱਲ ਆ, ਪਾਲੇ ਤੋਂ ਬਾਅਦ ਚ ਜਦੋਂ ਮਰਜ਼ੀ ਲਿਆ ਕੇ।
ਆਪਣਾ ਆਪਣੇ ਘਰ ਕੋਲੋਂ ਮੋੜ ਮੋੜਨ ਸਾਰ ਹੀ ਡੀਪੂ ਆਪਣਾ, ਤੇ ਉੱਥੋਂ ਲਿਆਉਣੀ ਕਣਕ। ਤੇ ਹਜੇ ਰਮਨ ਦਾ ਤੇ ਜਪਨੂਰ ਦਾ ਨਾਂ ਪਿਆ ਨੀਗਾ, ਦੋ ਜਣੇ ਦੀ ਕੋਈ ਆਉਂਦੀ ਆ, ਇਹਨਾਂ ਦਾ ਵੀ ਪੈ ਜਾਊਗਾ।
ਮੈਨੂੰ ਤਾਂ ਨੀਂਦ ਆ ਰਹੀ, ਮੈਨੂੰ ਤਾਂ ਨੀਂਦ ਨਹੀਂ ਆ ਰਹੀ, ਮੈਂ ਸੌਣ ਲੱਗੀ। ਕੀ ਤੂੰ ਕੀ? ਮੈਂ ਤਾਂ ਨੀਂਦ ਨਹੀਂ ਆ ਰਹੀ, ਮੈਂ ਸੌਣ ਲੱਗੀ।
ਰਮਨ ਤਿਆਰੀ 'ਚ ਬੈਠੀ ਹੈ। ਬਾਈ ਹੁਣੀ ਨਾ ਲੇਟ ਹੋ ਗਏ, ਉਹਨਾਂ ਨੂੰ ਜਗਰਾਵੀਂ ਇੱਕ ਆ ਗਈ ਸੀਗੀ, ਤੇ ਤਾਂ ਕਰਕੇ ਬਾਈ ਕਹਿੰਦਾ, ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ ਆ ਜਾਓ, ਦਰਵਾਜ਼ੇ ਖੁੱਲ੍ਹੇ। ਫਿਰ ਹੱਸਣ ਲੱਗ ਗਿਆ।
ਕੀ ਆ ਗਈ ਸੀ?
ਹੈਂ?
ਕੀ ਆ ਗਈ ਸੀ?
ਇੰਟਰਵਿਊ।
ਤੇ ਇੰਟਰਵਿਊ ਦਾ ਨਾਮ ਵੀ ਲਓ ਵਿੱਚ।
ਤੇ ਹੁਣ ਆਪਣਾ ਆਪਣੇ ਕੀ ਕਰਨ ਉਹਨਾਂ ਨੇ?
ਨਹੀਂ, ਆ ਗਈ ਸੀ ਜਗਰਾਵੇਂ ਆ ਗਈ। ਆਵੇ ਕੀ ਕੁਝ ਪਾ ਕੇ ਲੈ ਕੇ ਆਈ ਉਧਰੋਂ ਭਾਬੀ ਵੱਲੋਂ ਜੇਬ ਦੇ ਵਿੱਚ, ਤੁਹਾਡੀ ਰੀਸ ਕਰਦੀ ਜੇ।
ਅੱਛਾ।
ਉਧਰ ਗਈ ਸੀ, ਉਧਰ ਫੋਨ ਪਾਈ ਜਾਂਦੀ ਸੀ ਇੱਧਰ। ਆ ਕੀ ਕੀਤਾ ਪੁੱਤ? ਐਡੇ ਵੱਡੇ ਨਹੀਂ ਹੋਏ ਤੁਸੀਂ ਅਜੇ। ਪੈਨ ਦਾ ਢੱਕਣ
ਹਾਂ,
ਕਿੱਥੇ ਗਿਆ? ਕੜੇ ਕੜੇ ਕਿਉਂ ਉਤਾਰੇ ਨੇ?
ਕੜੇ ਪਾਓ ਪੁੱਤ।
ਬਾਬਾ ਜੀ ਦੇ ਕੜੇ ਹੁੰਦੇ ਨੇ। ਇੰਟਰਵਿਊ ਹੋ ਰਿਹਾ, ਇੰਟਰਵਿਊ ਸ਼ੋਰਟ ਲਿੱਤੇ ਜਾ ਰਹੇ ਸਾਡੇ। ਜਪਨੂਰ ਵੀ ਵਿੱਚ। ਕਿਆ ਆ ਜਾਓ ਅੰਦਰ, ਆ ਜਾਓ ਜੱਪੂ, ਅੰਦਰ ਆ ਜਾ ਪੁੱਤ। ਮਸ਼ੀਨ ਤੁਹਾਡੇ ਤੋਂ ਬਗੈਰ ਹੋਰ ਕਿਸੇ ਨੇ ਸਾਫ਼ ਹੋਣੀ ਨਹੀਂ।
ਲਓ ਜੀ, ਆਪਣਾ ਅੱਜ ਇੰਟਰਵਿਊ ਤੁਹਾਨੂੰ ਹੋਣ ਜਾ ਰਿਹਾ ਮਿੱਟੀ ਚੈਨਲ। ਵੀਰੇ ਹੁਣੀ ਆਏ ਵੇ ਆ।
ਜੇ ਉਹ ਅੰਦਰ ਆ ਗਏ ਤੇ ਫਿਰ ਮੈਨੂੰ ਔਖਾ ਹੋ ਜਾਊਗਾ।
ਹਾਂ, ਚੱਲ ਕੋਈ ਨਹੀਂ, ਉਹ ਵੀਰਾ ਕਹਿੰਦਾ ਅੰਦਰ ਬਹਿ ਜਾਓ ਤੁਸੀਂ।
ਅੰਦਰ ਬਹਿ ਕੇ ਬਣਾ ਲਾਂਗੇ।
ਵੀਰਾ ਕਹਿੰਦਾ ਵੀਰੇ ਨੇ ਇੱਥੇ ਆਉਣਾ ਹੁਣ। ਆਵੇ ਹੁਣ ਅੰਦਰ ਆਊਗਾ ਵੀਰਾ, ਆਪਣੇ ਨਾਲ ਗੱਲ ਕਰ, ਇੱਥੇ ਬਹਿ ਜਾ।
ਆ ਜਾ ਅੰਜੂ।
ਆ ਜੂਗੀ ਆਪੇ, ਉਹਦਾ ਆਈ ਜਾਣਾ ਉਹਨੇ। ਆ ਜਾ।
ਚੁੱਕ।
ਚਾਣ ਚੱਕ।
ਬਿਨਾਂ ਦੱਸੇ ਆ ਗਏ ਨੇ।
ਹਾਂ, ਬਿਨਾਂ ਦੱਸੇ ਹੀ ਆ ਗਏ ਬਾਈ।
ਅੰਦਰ ਆ ਜਾ। ਅਸੀਂ ਤੇ ਨਹੀਂ ਆ ਰਹੇ ਵਿੱਚ। ਜਪਨੂਰ, ਅੰਦਰ ਆ ਜਾ।
ਡਿਸਟਰਬ ਕਰੀ ਜਾਂਦੀ ਆ।
ਸ਼ੁਰੂ ਕਰ ਅੰਦਰ ਇੰਟਰਵਿਊ।
ਕੋਈ ਨੀ।
ਸਤਿ ਸ਼੍ਰੀ ਅਕਾਲ।
ਬਸ ਹੁਣ।
ਤੂੰ ਹਾਸਾ ਕਢਾਈ ਜਾਂਦੀ ਪੁੱਤ ਤਾਂ।
ਚੱਲ ਆ ਜਾ। ਹੈਂ ਜੱਪੂ, ਗੋਜੀ ਕਿੱਥੇ? ਗੋਜੀ, ਚੱਲ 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 ਚੱਲ, ਅੰਦਰ ਚੱਲ, ਆ ਰਹੇ ਨੇ ਹੁਣ।
ਅੰਦਰ ਚੱਲ।
ਵਿੱਚ ਆਈ ਜਾਂਦੀ ਬਰਫ। ਉਹ ਇਹ ਤਾਂ ਚਾਰ ਪੰਜ ਵਾਰੀ ਬੋਲ ਚੁੱਕੇ ਆ। ਕਿੱਥੇ ਆਂਦੇ? ਅੰਦਰ ਹੀ ਆਣਗੇ, ਇੱਥੇ ਹੀ ਬੈਠਣਗੇ।
ਅੰਦਰ ਨਹੀਂ ਆਉਂਦੀ ਸੀ ਜਦੋਂ ਅੰਦਰ ਬੈਠੀ ਸੀ।
ਕੀ ਕਹਿੰਦਾ ਸੀ? ਇਹਨੇ ਹੀ ਰਿਪੋਰਟਰ ਬਣਨਾ, ਇੰਟਰਵਿਊ ਦੇਣਾ ਇਹਨੇ, ਲਏ ਕਰੇਗੀ ਸਾਡੇ।
ਹੈਂ? ਆ ਤੂੰ ਕੀ ਕਰ ਰਿਹਾ ਮੈਂ ਪੁੱਤ? ਆ ਕਰੀ ਜਾਂਦੀ ਆ।
ਚਲੇ ਗਏ।
ਲੋ ਵੀ ਸਾਡਾ ਹੋ ਗਿਆ ਇੰਟਰਵਿਊ।
ਮੈਨੂੰ ਭੁੱਖ ਲੱਗ ਰਹੀ ਹੈ ਬਈ।
ਮੈਨੂੰ ਖਾ ਲਾ।
ਮੈਨੂੰ ਨਹੀਂ ਪਤਾ ਬਈ, ਸਵੇਰ ਦੀ ਰੋਟੀ ਨਹੀਂ ਖਾਧੀ ਇੰਟਰਵਿਊ ਦੇ ਚੱਕਰ 'ਚ।
ਮੂੰਗੀ ਮਸਰੀ ਪਈ ਐ।
ਮੈਂ ਨਹੀਂ ਖਾਣੀ ਮੂੰਗੀ ਮਸਰੀ ਮੁਸਰੀ।
ਜੱਪੂ, ਕੀ ਖਾਣਾ ਹੈ?
ਬਾਜ਼ਾਰ ਚੱਲੀਏ?
ਕਿਹੜਾ ਬਾਜ਼ਾਰ?
ਬਾਘੇ ਪੁਰਾਣੇ।
ਨਹੀਂ ਨਹੀਂ, ਬਾਜ਼ਾਰ ਨਹੀਂ ਜਾਣਾ। ਜੀ ਅੱਜ ਮੈਂ ਮਾੜਾ ਮੋਟਾ ਕਾਇਮ ਆ, ਮੈਨੂੰ ਅੱਜ ਆਹ ਫੀਲ ਹੋ ਰਿਹਾ ਮੈਂ ਕਾਇਮ ਆ ਅੱਜ।
ਕਿਹੜੀ ਗੱਲ ਤੋਂ?
ਹੈਂ?
ਕਿਹੜੀ ਗੱਲ ਤੋਂ?
ਨਹੀਂ, ਸਹੀ ਗੱਲ ਆ, ਅੱਜ ਮੈਨੂੰ ਫਰਕ ਲੱਗਦਾ।
ਇੰਟਰਵਿਊ ਹੋ ਗਿਆ ਨਾ ਤਾਂ।
ਨਾ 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 ਨਾ, ਮੈਨੂੰ ਸੁਬਾਹ ਦਾ ਹੀ ਫਰਕ ਲੱਗਦਾ।
ਤਾਂ ਹੁਣੇ ਤਾਂ ਕਹਿੰਦੇ ਸੀ ਦਮ ਚੜ੍ਹ ਗਿਆ।
ਕਿ ਦਮ ਤਾਂ ਚੜ੍ਹਿਆ ਹੀ ਆ।
ਉਹ ਤੇ ਤੁਸੀਂ ਪਤਾ ਕਿਉਂ ਦਮ ਚੜ੍ਹਿਆ ਸੀ? ਇੱਕੋ ਦਮ ਤੁਸੀਂ ਵੀਲਚੇਅਰ ਬਾਹਰ ਕੱਢੀ, ਓਨੇ 'ਚ ਉਹ ਵੀਰ ਜੀ ਹੋਣੀ ਆ ਗਏ ਤੇ ਤੁਹਾਨੂੰ ਦੁਬਾਰਾ ਅੰਦਰ ਕਰਨੀ ਪੈ ਗਈ। ਤੇ ਉਹ ਹੁਣ ਇਹ ਸੀ ਕਿ ਇੰਟਰਵਿਊ ਦੀ ਤਿਆਰੀ ਕਰਨੀ ਹੈ, ਉਹ ਤਾਂ ਕਰਕੇ ਤੁਸੀਂ ਜਲਦੀ ਜਲਦੀ ਚਾਹੇ ਤਾਂ ਦਮ ਚੜ੍ਹਿਆ ਸੀ। ਐਵੇਂ ਤੇ ਸਾਰਿਆਂ ਨਾਲ ਹੋ ਜਾਂਦੀ ਹੈ ਚੀਜ਼।
ਨਹੀਂ ਨਹੀਂ, ਦਮ ਫੇਰ ਵੀ ਮੇਰਾ ਚੜ੍ਹ ਗਿਆ, ਦਮ ਆਏਂ ਨਹੀਂ ਨਾ ਚੜ੍ਹਦਾ ਸੀਗਾ ਮੇਰਾ।
ਸੁੱਕਣੇ ਪਾਤਾ ਅੱਜ।
ਉਹ ਚੱਲੀ ਆ।
ਕਿੱਥੇ ਚੱਲੇ? ਕਿੱਥੇ ਚੱਲੇ ਹੋ? ਹੈਂ? ਮੈਂ ਜੀ ਕਿੱਥੇ? ਬਾਹਰ ਚਲੀ। ਜੱਪੂ, ਚੱਪਲ ਪਾ, ਚੱਲ ਚੱਲੀਏ ਫਿਰ। ਕੀੜੀਆਂ ਕੀੜੀਆਂ ਹੋ ਗਈਆਂ ਤੇ ਗਰਾਈ ਪਈ ਸੀ ਰੋਟੀ ਦੀ। ਚਲੋ। ਹਾਏ, ਇਹਨਾਂ ਨੂੰ ਨਾ ਮੈਂ ਜਪਨੂਰ 'ਚ ਨਾ ਇੱਕ ਚੀਜ਼ ਦੇਖੀ ਹੈ, ਇਹਨੂੰ ਕੀੜੇ ਪਤੰਗੇ, ਛਿਪਕਲੀਆਂ, ਮਤਲਬ ਇਹ ਚੀਜ਼ਾਂ ਨਾਲ ਬੜਾ ਪਿਆਰ ਜਿਹਾ, ਤਰਸ ਜਿਹਾ ਆਉਂਦਾ ਇਹਨੂੰ। ਮਤਲਬ ਜੀ ਹੈ ਵੀ ਜਾਨ ਤੇ ਇਹਨਾਂ 'ਚ ਵੀ ਹੈਗੀ ਹੈ। 84 ਲੱਖ ਜੂਨਾਂ ਦੇ ਵਿੱਚ ਜੂਨ ਹੈ। ਆ ਕਿੱਥੋਂ ਆਇਆ? ਅਸੀਂ ਚੱਲੇ ਹਾਂ ਹੁਣ ਘੁੰਮਣ। ਅੱਜ ਨਾ ਇੰਟਰਵਿਊ ਦੇ ਚੱਕਰ 'ਚ ਨਾ ਤੇ ਘਰੇ ਰੋਟੀ ਬਣਾਈ ਜੀ ਜ਼ਰੂਰ, ਪਰ ਮੈਨੂੰ ਤਾਂ ਭੁੱਖ ਹੀ ਨਹੀਂ ਲੱਗੀ ਭੁੱਖ ਦੇ ਚੱਕਰ 'ਚ। ਤੇ ਤੁਹਾਡੇ ਭਾਜੀ ਕਹਿੰਦੇ ਕੁਝ ਠੰਡਾ ਖਾ ਕੇ ਆਉਂਦੇ ਹਾਂ, ਅਸੀਂ ਕੁਝ ਠੰਡਾ ਖਾਣ ਚੱਲੇ। ਮੈਨੂੰ ਸ਼ਰਤ ਲੱਗ ਕੇ ਜਾਂਦੀ, ਸ਼ਰਤ ਲੱਗਦੀ ਮੈਨੂੰ। ਆ ਫੜਿਓ ਜਰਾ।
ਚੱਲਦੀ ਪਈ।
ਬਾਏ ਕਰ ਦੋ ਸਾਰਿਆਂ ਨੂੰ। ਹੂੰ, ਬੁਆ ਕੋਲ ਨਾ ਚੱਲੀ ਤੂੰ? ਹੂੰ।
ਇੱਥੇ ਲਗਾ ਵਾ।
ਹੂੰ, ਆ ਲੈ।